ਸਾਧੂ ਸੀ, ਦੋਨੇ ਜਣੇ ਗੁਰਦੁਆਰੇ ਜਾ ਵੜੇ। ਗੁਰਦੁਆਰੇ ਜਾ ਕੇ ਇਹਨਾਂ ਨੇ ਹੁੱਕਾ ਮਾਰਿਆ ਵੀ ਪਿੰਡ ਦੇ ਧੌਲੇ ਵਾਲੇ ਪਾਸੇ ਪੁਲਿਸ ਆ ਗਈ, ਸਾਰੇ ਪਿੰਡ ਦੇ ਲੋਕਾਂ ਨੂੰ ਬੇਨਤੀ ਹੈ ਵੀ ਗੁਰਦੁਆਰੇ ਇਕੱਠੇ ਹੋ। ਬੰਦੇ ਤਾਂ ਦਸ ਵੀਹ ਆਏ, ਬਾਕੀ ਕੋਠਿਆਂ ਕੂਠਿਆਂ ਤੇ ਚੜ੍ਹ ਗਏ। ਜਾਣੀ ਸਾਨੂੰ ਐ ਲੱਗੀ ਜਾਂਦਾ ਸੀ ਵੀ ਸਾਰੇ ਪਿੰਡ ਦਾ ਗੁਰਦੁਆਰਾ ਭਰਿਆ ਪਿਆ। ਉੱਥੋਂ ਹੀ ਪੁਲਿਸ ਨੂੰ ਮੁੜਨਾ ਪਿਆ। ਜਾਣੀ ਤੁਹਾਨੂੰ ਇਹ ਤਿਆਰੀ ਕਰਨੀ ਚਾਹੀਦੀ ਹੈ, ਜ਼ਰੂਰੀ ਨਹੀਂ ਵੀ ਤੁਸੀਂ ਪੁਲਿਸ ਨਾਲ ਟੱਕਰ ਲਓ। ਜਦੋਂ ਤੁਸੀਂ ਇਕੱਠੇ ਹੋਵੋਗੇ, ਕੱਚੇ ਪੈਰੀਂ ਗਈ ਹੋਈ ਪੁਲਿਸ ਹੈ, ਉਹ ਜਲਦੀ 'ਚ ਭੱਜੂਗੀ, ਭੱਜੂਗੀ, ਰੋਕੋਗੇ ਗੱਡੀ, ਘੇਰੋਗੇ। ਇਸ ਤਰ੍ਹਾਂ ਵਾਸਤੇ ਸਾਡੀਆਂ ਟੀਮਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਚਾਹੀਦਾ। ਇਸੇ ਗੱਲ 'ਚੋਂ ਆਉਂਦੀ ਹੈ ਜਥੇਬੰਦੀ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਣ, ਗ੍ਰਿਫਤਾਰੀ ਤੋਂ ਬਚਾਉਣਾ। ਜੇ ਭਲਾ ਤੁਹਾਡੀ ਤਾਕਤ ਦੇ ਮੁਕਾਬਲੇ ਵੱਡੀ ਤਾਕਤ ਨਾਲ ਉਹ ਬੰਦੇ ਗ੍ਰਿਫਤਾਰ ਹੋ ਜਾਂਦੇ, ਸਾਨੂੰ ਗ੍ਰਿਫਤਾਰ ਕਰ ਲੈਂਦੇ। ਉਦੋਂ ਬਾਅਦ ਹੇਠਲੀਆਂ ਟੀਮਾਂ, ਉਹਨਾਂ ਤੋਂ ਬਾਅਦ ਹੋਰ ਹੇਠਲੀਆਂ ਟੀਮਾਂ, ਉਹਨਾਂ ਨੂੰ ਕਿਵੇਂ ਤਿਆਰ ਕਰਨਾ, ਹੁਣ ਤੋਂ ਐ ਤਿਆਰ ਕਰੋ। ਜਾਣੀ ਪਿੰਡ ਦੇ ਵਿੱਚ ਵੀ ਦੂਜੇ ਦਰਜੇ ਦੀ ਟੀਮ ਚਾਹੀਦੀ ਹੈ, ਬਲਾਕ ਦੇ ਵਿੱਚ ਵੀ ਦੂਜੇ ਦਰਜੇ ਦੀ ਟੀਮ ਚਾਹੀਦੀ ਹੈ, ਜ਼ਿਲ੍ਹੇ ਦੇ ਵਿੱਚ ਵੀ ਦੂਜੇ ਦਰਜੇ ਦੀ ਟੀਮ ਚਾਹੀਦੀ ਹੈ। ਜੇ ਤੀਜੇ ਦਰਜੇ ਦੀ ਬਣਾਉਣੀ, ਉਹ ਵੀ ਬਣਾ ਕੇ ਕੰਮ ਨਹੀਂ ਰੁਕਣਾ ਚਾਹੀਦਾ। ਰਾਖੀ, ਜ਼ਮੀਨਾਂ ਦੀ ਰਾਖੀ, ਜਥੇਬੰਦੀ ਦੀ ਰਾਖੀ, ਪਬਲਿਕ ਅਦਾਰਿਆਂ ਦੀ ਰਾਖੀ, ਜੰਗਲਾਂ ਦੀ ਰਾਖੀ, ਆਵੋ ਵਾਤਾਵਰਨ ਦੀ ਰਾਖੀ, ਇਹ ਸਾਰੀ ਰਾਖੀ ਬਈ ਤੁਹਾਡੀ ਚੌਕਸੀ ਨਾਲ ਹੀ ਹੋਣੀ ਹੈ। ਜੇ ਤੁਸੀਂ ਚੌਕਸ ਰਹੋਗੇ ਤਾਂ ਇਹ ਰਾਖੀ ਕੀਤੀ ਜਾ ਸਕਦੀ। ਲੋੜ ਇਹ ਹੈ ਵੀ ਤੁਸੀਂ ਇਸ ਗੱਲ ਨੂੰ ਪਹਿਲ ਕਿੰਨੀ ਕੁ ਦਿੰਦੇ, ਇਹ ਗੱਲ ਨੂੰ, ਕੰਮ ਨੂੰ ਪੱਕੇ ਪੈਰੀਂ ਕਰਨ ਦੀ ਇਹ ਬਿਉਂਤ ਹੈ। ਪੱਕੀ ਜਥੇਬੰਦੀ, ਪੱਕੇ ਅਸੂਲਾਂ ਤੇ ਚੱਲਣ ਵਾਲੀ ਸਰਕਾਰ।